ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਖੁਰਮਪੁਰ ਨਜ਼ਦੀਕ ਹੋਏ ਇੱਕ ਭਿਆਨਕ ਸੜਕ ਹਾਦਸੇ ਵਿੱਚ ਇੱਕ ਸਤਾਰਾਂ ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਹਾਦਸਾ ਜੀਪ ਦੇ ਖੜੇ ਟਰੱਕ ਵਿੱਚ ਵੱਜਣ ਕਾਰਨ ਵਾਪਰਿਆ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਸਤਾਰਾਂ ਸਾਲਾ ਨੌਜਵਾਨ ਅਮਨ ਪੁੱਤਰ ਸੁਰਿੰਦਰ ਸਿੰਘ ਵਾਸੀ ਲਖਪੁਰ ਸਜਾਏ ਜਾ ਰਹੇ ਨਗਰ ਕੀਰਤਨ ਵਿੱਚ ਹਿੱਸਾ ਲੈਣ ਜਦੋਂ ਆਪਣੇ ਘਰੋਂ ਆਪਣੀ ਜੀਪ ਤੇ ਫੁੱਲ ਲਗਵਾਉਣ ਲਈ ਫਗਵਾੜਾ ਆ ਰਿਹਾ ਸੀ ਤਾਂ ਪਿੰਡ ਖੁਰਮਪੁਰ ਨਜ਼ਦੀਕ ਉਸ ਦੀ ਜੀਪ ਦੀ ਖੜੇ ਟਰੱਕ ਨਾਲ ਟੱਕਰ ਹੋ ਗਈ, ਜਿਸ ਨਾਲ ਅਮਨ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਜ਼ਬਰਦਸਤ ਸੀ, ਜੀਪ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਹਾਦਸੇ ਤੋਂ ਬਾਅਦ ਨੌਜਵਾਨ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਆਸ਼ੂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾ ਦਿੱਤਾ ਗਿਆ। ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਮ੍ਰਿਤਕ ਨੌਜਵਾਨ ਅਮਨ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੂਰਾ ਪਿੰਡ ਸਦਮੇ ਵਿੱਚ ਹੈ।
ਮੈਂ ਡਾਕਟਰ ਆਸ਼ੂ, ਸਿਵਲ ਹਸਪੀਟਲ ਫਗਵਾੜਾ ਬਤੌਰ ਈਐਮਓ, ਤੇ ਅੱਜ ਸਾਡੇ ਕੋਲ ਕਰੀਬ ਦਸ ਚਾਲੀ ਤੇ ਇੱਕ ਐਕਸੀਡੈਂਟ ਕੇਸ ਆਏ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ ਸਨ of Surinder Singh, ਉਮਰ ਹੈ ਕਰੀਬ ਸਤਾਰਾਂ ਸਾਲ। ਤੇ ਇਹ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ।
ਕਿੱਥੇ ਦਾ ਰਹਿਣ ਵਾਲਾ ਮੈਡਮ? ਲਖਪੁਰ ਦਾ।
ਜੀ, ਤੇ ਇਹ ਐਕਸੀਡੈਂਟ ਹੋਇਆ ਸੀ, ਖੜੇ ਟਰੱਕ 'ਚ ਵੱਜੇ।
ਤੇ ਪਤਾ ਲੱਗਾ ਮੈਡਮ ਕਿੱਥੇ ਕੁ ਹੋਇਆ ਐਕਸੀਡੈਂਟ ਇਹ ਕੁਛ?
ਇਹ ਹੁਸ਼ਿਆਰਪੁਰ ਰੋਡ ਤੇ ਹੋਇਆ।
ਕਿਸ ਚੀਜ਼ ਦੇ ਵਿੱਚ ਪਤਾ ਲੱਗਾ, ਕਿਹੜੀ ਕਿਹੜੀ ਚੀਜ਼?
ਖੜੀ ਖੜੇ ਟਰੱਕ 'ਚ ਵੱਜਾ ਹੈ ਤੇ ਆਪ ਇਹ ਗੱਡੀ 'ਚ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਇਹਦੀ ਉੱਥੇ?
ਮੌਕੇ ਤੇ ਡੈਥ ਹੋ ਗਈ, ਸਾਡੇ ਕੋਲ ਬਰੋਡ ਡੈਡ ਹੀ ਸੀ।
ਅੱਜ ਸਾਡੇ ਇਲਾਕੇ ਵਿੱਚ ਬੜੀ ਮਾੜੀ ਘਟਨਾ ਵਾਪਰੀ ਹੈ। ਮੁੰਡਾ ਅਮਨਦੀਪ ਸਿੰਘ ਸਨ of Surinder Singh ਵਾਸੀ ਲਖਪੁਰ, ਜੋ ਕਿ ਆਪਣੀ ਗੱਡੀ ਫਗਵਾੜੇ ਵਿਖੇ ਨਗਰ ਕੀਰਤਨ ਲਈ ਤਿਆਰ ਕਰਵਾਉਣ ਜਾ ਰਿਹਾ ਸੀਗਾ, ਖੁਰਮਪੁਰ ਅਤੇ ਭੁੱਲਾਰਾਈ ਦੇ ਵਿੱਚ ਉਸ ਵੀਰ ਦਾ ਐਕਸੀਡੈਂਟ ਹੋ ਗਿਆ। ਨੌਜਵਾਨ ਵੀਰ ਦੀ ਮੌਤ ਹੋ ਗਈ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੀ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਐਦਾਂ ਦੀ ਘਟਨਾ ਕਦੀ ਵੀ ਕਿਸੇ ਨਾਲ ਨਾ ਵਾਪਰੇ।
ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਖੁਰਮਪੁਰ ਨਜ਼ਦੀਕ ਹੋਏ ਇੱਕ ਭਿਆਨਕ ਸੜਕ ਹਾਦਸੇ ਵਿੱਚ ਇੱਕ ਸਤਾਰਾਂ ਸਾਲਾ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ। ਇਹ ਹਾਦਸਾ ਜੀਪ ਦੇ ਖੜੇ ਟਰੱਕ ਵਿੱਚ ਵੱਜਣ ਕਾਰਨ ਵਾਪਰਿਆ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਸਤਾਰਾਂ ਸਾਲਾ ਨੌਜਵਾਨ ਅਮਨ ਪੁੱਤਰ ਸੁਰਿੰਦਰ ਸਿੰਘ ਵਾਸੀ ਲਖਪੁਰ ਸਜਾਏ ਜਾ ਰਹੇ ਨਗਰ ਕੀਰਤਨ ਵਿੱਚ ਹਿੱਸਾ ਲੈਣ ਜਦੋਂ ਆਪਣੇ ਘਰੋਂ ਆਪਣੀ ਜੀਪ ਤੇ ਫੁੱਲ ਲਗਵਾਉਣ ਲਈ ਫਗਵਾੜਾ ਆ ਰਿਹਾ ਸੀ ਤਾਂ ਪਿੰਡ ਖੁਰਮਪੁਰ ਨਜ਼ਦੀਕ ਉਸ ਦੀ ਜੀਪ ਦੀ ਖੜੇ ਟਰੱਕ ਨਾਲ ਟੱਕਰ ਹੋ ਗਈ, ਜਿਸ ਨਾਲ ਅਮਨ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਜ਼ਬਰਦਸਤ ਸੀ, ਜੀਪ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਹਾਦਸੇ ਤੋਂ ਬਾਅਦ ਨੌਜਵਾਨ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਆਸ਼ੂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾ ਦਿੱਤਾ ਗਿਆ। ਉਧਰ ਹਾਦਸੇ ਦੀ ਸੂਚਨਾ ਮਿਲਦੇ ਹੀ ਮ੍ਰਿਤਕ ਨੌਜਵਾਨ ਅਮਨ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੂਰਾ ਪਿੰਡ ਸਦਮੇ ਵਿੱਚ ਹੈ।
ਮੈਂ ਡਾਕਟਰ ਆਸ਼ੂ, ਸਿਵਲ ਹਸਪੀਟਲ ਫਗਵਾੜਾ ਬਤੌਰ ਈਐਮਓ, ਤੇ ਅੱਜ ਸਾਡੇ ਕੋਲ ਕਰੀਬ ਦਸ ਚਾਲੀ ਤੇ ਇੱਕ ਐਕਸੀਡੈਂਟ ਕੇਸ ਆਏ ਸੀ ਤੇ ਉਹ ਆਇਡੈਂਟੀਫਾਈ ਹੋਇਆ ਹੈ ਅਮਨ ਸਨ of Surinder Singh, ਉਮਰ ਹੈ ਕਰੀਬ ਸਤਾਰਾਂ ਸਾਲ, ਤੇ ਇਹ ਇਹ ਰਹਿਣ ਵਾਲਾ ਹੈਗਾ ਲਖਪੁਰ ਦਾ।
ਕਿੱਥੇ ਦਾ ਰਹਿਣ ਵਾਲਾ ਮੈਡਮ? ਲਖਪੁਰ ਦਾ।
ਜੀ, ਤੇ ਇਹ ਐਕਸੀਡੈਂਟ ਹੋਇਆ ਸੀ, ਖੜੇ ਟਰੱਕ 'ਚ ਵੱਜੇ।
ਤੇ ਪਤਾ ਲੱਗਾ ਮੈਡਮ ਕਿੱਥੇ ਕੁ ਹੋਇਆ ਐਕਸੀਡੈਂਟ ਇਹ ਕੋਈ?
ਇਹ ਹੁਸ਼ਿਆਰਪੁਰ ਰੋਡ ਤੇ ਹੋਇਆ।
ਕਿਸ ਚੀਜ਼ ਦੇ ਵਿੱਚ ਪਤਾ ਲੱਗਾ, ਕਿਹੜੀ ਕਿਹੜੀ ਚੀਜ਼?
ਖੜੀ ਖੜੇ ਟਰੱਕ 'ਚ ਵੱਜਾ ਹੈ ਤੇ ਆਪ ਇਹ ਗੱਡੀ 'ਚ ਸੀ।
ਤੇ ਮੌਕੇ 'ਤੇ ਡੈਥ ਹੋ ਗਈ ਇਹਦੀ ਉੱਥੇ?
ਮੌਕੇ ਤੇ ਡੈਥ ਹੋ ਗਈ, ਸਾਡੇ ਕੋਲ ਬਰੋਡ ਡੈਡ ਹੀ ਸੀ।
ਅੱਜ ਸਾਡੇ ਇਲਾਕੇ ਵਿੱਚ ਬੜੀ ਮਾੜੀ ਘਟਨਾ ਵਾਪਰੀ ਹੈ। ਮੁੰਡਾ ਅਮਨਦੀਪ ਸਿੰਘ ਸਨ of Surinder Singh ਵਾਸੀ ਲਖਪੁਰ, ਜੋ ਕਿ ਆਪਣੀ ਗੱਡੀ ਫਗਵਾੜੇ ਵਿਖੇ ਨਗਰ ਕੀਰਤਨ ਲਈ ਤਿਆਰ ਕਰਵਾਉਣ ਜਾ ਰਿਹਾ ਸੀਗਾ, ਖੁਰਮਪੁਰ ਅਤੇ ਭੁੱਲਾਰਾਈ ਦੇ ਵਿੱਚ ਉਸ ਵੀਰ ਦਾ ਐਕਸੀਡੈਂਟ ਹੋ ਗਿਆ, ਨੌਜਵਾਨ ਵੀਰ ਦੀ ਮੌਤ ਹੋ ਗਈ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੀ ਹੈ ਤੇ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਐਦਾਂ ਦੀ ਘਟਨਾ ਕਦੀ ਵੀ ਕਿਸੇ ਨਾਲ ਨਾ ਵਾਪਰੇ।